ਹੱਥੋਂ ਜਾਣਾ ਬੀਬੀ ਕੱਲ੍ਹ ਨੂੰ, ਜਰਾ ਗੌਰ ਨਾਲ ਸੁਣੀਂ ਸਾਡੀ ਗੱਲ ਨੂੰ। ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਨੀ ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਨੀ ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਰਹਿੰਦਾ ਅਸਲੇ ਦੇ ਨਾਲ ਜਿਹੜਾ ਲੈਂਸ ਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸ ਆ, ਕਈਆਂ ਵਾਸਤੇ ਉਹ ਮੌਤ ਦਾ ਡਰੈਸ ਆ। ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੈਂਡ ਰਾਣੀਏ, ਨੀ ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਨੀ ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾ ਰਿਹਾ, ਨੌਜਵਾਨਾਂ ਨੂੰ ਨਾ ਖਾਲੀ ਭੜਕਾ ਰਿਹਾ, ਮੁੱਦੇ ਹਿੰਦੂਆਂ ਦੇ ਗਲ ਨਾਲ ਲਾ ਰਿਹਾ। ਇਹ ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ, ਨੀ ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਨੀ ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਜੰਗ ਚਾਈਨਾ ਕੋਲੋਂ ਜਿੱਤ ਲੈਣੀ ਸੌਖੀ ਏ, ਉਹਦੇ ਮੂਹਰੇ ਇਹ ਕਢਾਉਣੀ ਬੜੀ ਔਖੀ ਏ। ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਏ, ਇਹ ਖਾੜਕੂ ਨਹੀਂ ਹੋਣੇ ਤੇਤੋਂ ਬੈਂਡ ਰਾਣੀਏ, ਨੀ ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਨੀ ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਤਾ ਜਨ ਤੇਰਾ ਤੈਨੂੰ ਮੈਂ ਪਾ ਜਾਵਾਂ, ਐਸੀ ਮਿਹਰ ਕਰੀਂ, ਤੇਰਾ ਹੀ ਹੋ ਜਾਵਾਂ, ਐਸੀ ਮਿਹਰ ਕਰੀਂ, ਤੇਰਾ ਹੀ ਹੋ ਜਾਵਾਂ। ਤੇਰੇ ਦਰ ਦੀ ਸੋਭਾ ਦੇਣਾ ਦਾਤਾ ਅੱਖਰ ਮੈਥੋਂ। ਪੀਰ ਪੈਗੰਬਰ ਸੋਹਣੇ ਸਭ ਨੇ, ਸੋਹਣਾ ਨਾ ਕੋਈ ਤੈਥੋਂ। ਪੀਰ ਪੈਗੰਬਰ ਸੋਹਣੇ ਸਭ ਨੇ, ਸੋਹਣਾ ਨਾ ਕੋਈ ਤੈਥੋਂ। ਅਰਜ਼ ਕਬੂਲ ਕਰੀਂ, ਚਰਨੀ ਸੀਸ ਨਵਾਵਾਂ, ਦਾਤਾ ਜਨ ਤੇਰਾ ਤੈਨੂੰ ਮੈਂ ਪਾ ਜਾਵਾਂ, ਐਸੀ ਮਿਹਰ ਕਰੀਂ, ਤੇਰਾ ਹੀ ਹੋ ਜਾਵਾਂ, ਐਸੀ ਮਿਹਰ ਕਰੀਂ, ਤੇਰਾ ਹੀ ਹੋ ਜਾਵਾਂ। ਰੱਖ ਭਰੋਸਾ ਸਿਮਰੇ ਜਿਹੜਾ ਨਸਿਆ ਛੇਤੀ ਆਵੇਂ, ਮਿਹਰ ਤੇਰੀ ਨਾਲ ਬੋਲਣ ਗੂੰਗੇ ਆਪੇ ਅਰਥ ਕਰਾਵੇਂ। ਫੁੱਲਾਂ ਚ ਤਾਰੀ ਨਾ ਸਤਿਗੁਰ ਅਰਜ਼ ਲਾਵਾਂ, ਦਾਤਾ ਜਨ ਤੇਰਾ ਤੈਨੂੰ ਮੈਂ ਪਾ ਜਾਵਾਂ, ਐਸੀ ਮਿਹਰ ਕਰੀਂ, ਤੇਰਾ ਹੀ ਹੋ ਜਾਵਾਂ, ਐਸੀ ਮਿਹਰ ਕਰੀਂ, ਤੇਰਾ ਹੀ ਹੋ ਜਾਵਾਂ। ਲੱਖ ਆਕਾਸ਼ ਪਾਤਾਲ ਬਣਾਏ, ਲੱਖ ਆਕਾਸ਼ ਪਾਤਾਲ ਬਣਾਏ, ਕਹਿਣ ਕਥਨ ਤੋਂ ਬਾਰੇ। ਚੌਰਾਸੀ ਲੱਖ ਜੂਨ ਉਪਾ ਕੇ ਬਖਸ਼ੇ ਰੰਗ ਨਿਹਾਰੇ। ਤੇਰਿਆਂ ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ, ਦਾਤਾ ਜਨ ਤੇਰਾ ਤੈਨੂੰ ਮੈਂ ਪਾ ਜਾਵਾਂ, ਐਸੀ ਮਿਹਰ ਕਰੀਂ ਤੇਰਾ ਹੀ ਹੋ ਜਾਵਾਂ, ਐਸੀ ਮਿਹਰ ਕਰੀਂ ਤੇਰਾ ਹੀ ਹੋ ਜਾਵਾਂ। ਗੁਣਹੀਨ ਮੈਂ ਲੱਖ ਅਪਰਾਧੀ ਨੇ ਕਰਮ ਨਾ ਮੇਰੇ, ਭੁੱਲ ਬਖਸ਼ ਕੇ ਚਰਨੀ ਲਾ ਲੈ ਆਂਡਗਾ ਦਰ ਤੇਰੇ। ਭੁੱਲ ਬਖਸ਼ ਕੇ ਚਰਨੀ ਲਾ ਲੈ ਆਂਡਗਾ ਦਰ ਤੇਰੇ। ਵੈਂਕਾ ਪ੍ਰੀਤ ਕਹੇ ਗੁਣ ਤੇਰੇ ਪ੍ਰਭ ਗਾਮ, ਦਾਤਾ ਜਨ ਤੇਰਾ ਤੈਨੂੰ ਮੈਂ ਪਾ ਜਾਵਾਂ, ਐਸੀ ਮਿਹਰ ਕਰੀਂ ਤੇਰਾ ਹੀ ਹੋ ਜਾਵਾਂ, ਐਸੀ ਮਿਹਰ ਕਰੀਂ ਤੇਰਾ ਹੀ ਹੋ ਜਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਜੀ ਨੂੰ ਤਵੀ ਤੇ ਬਿਠਾਇਆ, ਸਾਰਾ ਹੀ ਲਾਹੌਰ ਕੰਬਿਆ। ਜਦੋਂ ਗੁਰੂ ਜੀ ਨੂੰ ਤਵੀ ਤੇ ਬਿਠਾਇਆ, ਸਾਰਾ ਹੀ ਲਾਹੌਰ ਕੰਬਿਆ। ਅੱਗ ਵਾਲੇ ਭਾਂਬੜ ਜਾ ਚੜੇ ਅਸਮਾਨਾਂ ਨੂੰ, ਸਿਖਰ ਦੁਪਹਿਰੇ ਤਾਲੇ ਲੱਗ ਗਏ ਦੁਕਾਨਾਂ ਨੂੰ। ਅੱਗ ਵਾਲੇ ਭਾਂਬੜ ਜਾ ਚੜੇ ਅਸਮਾਨਾਂ ਨੂੰ, ਸਿਖਰ ਦੁਪਹਿਰੇ ਤਾਲੇ ਲੱਗ ਗਏ ਦੁਕਾਨਾਂ ਨੂੰ। ਧੂੰਆਂ ਗਲੀਆਂ ਬਾਜ਼ਾਰਾਂ ਵਿੱਚ ਛਾਇਆ, ਸਾਰਾ ਹੀ ਲਾਹੌਰ ਕੰਬਿਆ। ਜਦੋਂ ਗੁਰੂ ਜੀ ਨੂੰ ਤਵੀ ਤੇ ਬਿਠਾਇਆ, ਸਾਰਾ ਹੀ ਲਾਹੌਰ ਕੰਬਿਆ। ਮੀਆਂ ਮੀਰ ਰੋ ਰੋ ਕੇ ਅਰਜ਼ਾਂ ਗੁਜ਼ਾਰਦਾ, ਇਹ ਦਿਨ ਦੇਖਣੇ ਤੋਂ ਪਹਿਲਾਂ ਰੱਬ ਮਾਰਦਾ। ਮੀਆਂ ਮੀਰ ਰੋ ਰੋ ਕੇ ਅਰਜ਼ਾਂ ਗੁਜ਼ਾਰਦਾ, ਇਹ ਦਿਨ ਦੇਖਣੇ ਤੋਂ ਪਹਿਲਾਂ ਰੱਬ ਮਾਰਦਾ। ਕਿਵੇਂ ਝੱਲਾਂ ਇੰਨਾ ਕਹਿਰ ਕਮਾਇਆ, ਸਾਰਾ ਹੀ ਲਾਹੌਰ ਕੰਬਿਆ। ਜਦੋਂ ਗੁਰੂ ਜੀ ਨੂੰ ਤਵੀ ਤੇ ਬਿਠਾਇਆ, ਸਾਰਾ ਹੀ ਲਾਹੌਰ ਕੰਬਿਆ। ਜਦੋਂ ਗੁਰੂ ਜੀ ਨੂੰ ਤਵੀ ਤੇ ਬਿਠਾਇਆ, ਸਾਰਾ ਹੀ ਲਾਹੌਰ ਕੰਬਿਆ। ਲੱਕੜਾਂ ਤੇ ਤਵੀ ਨੂੰ ਵੀ ਪਤਾ ਸਾਰੀ ਗੱਲ ਦਾ, ਪਰ ਅੱਗੇ ਅੱਗੇ ਦੱਸੋ ਕਿਹਦਾ ਜ਼ੋਰ ਚੱਲਦਾ। ਲੱਕੜਾਂ ਤੇ ਤਵੀ ਨੂੰ ਵੀ ਪਤਾ ਸਾਰੀ ਗੱਲ ਦਾ, ਪਰ ਅੱਗੇ ਅੱਗੇ ਦੱਸੋ ਕਿਹਦਾ ਜ਼ੋਰ ਚੱਲਦਾ। ਕਿਹੜਾ ਬਚਦਾ ਭੱਠੀ ਦੇ ਵਿੱਚ ਡਾਇਆ, ਸਾਰਾ ਹੀ ਲਾਹੌਰ ਕੰਬਿਆ। ਜਦੋਂ ਗੁਰੂ ਜੀ ਨੂੰ ਤਵੀ ਤੇ ਬਿਠਾਇਆ, ਸਾਰਾ ਹੀ ਲਾਹੌਰ ਕੰਬਿਆ। ਜਦੋਂ ਗੁਰੂ ਜੀ ਨੂੰ ਤਵੀ ਤੇ ਬਿਠਾਇਆ, ਸਾਰਾ ਹੀ ਲਾਹੌਰ ਕੰਬਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਿਕਲ ਚੱਲ।